Hello my dear students, welcome back to my channel. ਬੇਟਾ, ਅੱਜ ਅਸੀਂ ਕਲਾਸ 8th chapter number 2 ਦੀ ਐਕਸਰਸਾਈਜ਼ 2.3 ਸਟਾਰਟ ਕਰਨ ਜਾ ਰਹੇ ਹਾਂ। ਅਸੀਂ ਇਹਦਾ ਪਹਿਲਾ ਕੁਐਸਚਨ ਕਰਦੇ ਹਾਂ। ਇਹਦੇ 'ਚ ਅਸੀਂ ਸਮੀਕਰਨਾਂ ਨੂੰ ਹੱਲ ਕਰਨਾ ਹੈ। ਇਸ ਤੋਂ ਪਹਿਲਾਂ ਅਸੀਂ ਦੋ ਐਕਸਰਸਾਈਜ਼ਸ ਕਰ ਚੁੱਕੇ ਹਾਂ। ਤਾਂ 2.3 ਦਾ ਪਹਿਲਾ ਕੁਐਸਚਨ ਹੈਗਾ n by 2 minus 3n by 4 plus 5n by 6 is equal to 21। ਠੀਕ ਹੈ ਜੀ, ਤਾਂ ਅਸੀਂ ਇਹਨੂੰ ਸੋਲਵ ਕਰਨਾ ਹੈ। ਤਾਂ ਇੱਥੇ ਸਾਡੇ ਕੋਲੇ ਜਿਹੜਾ ਚੱਲ ਹੈਗਾ ਉਹ x ਨਹੀਂ ਹੈਗਾ, n ਹੈ। ਤਾਂ ਸਮੀਕਰਨ ਨੂੰ ਹੱਲ ਕਰਨ ਦਾ ਮਤਲਬ ਇਹੀ ਹੁੰਦਾ ਵੀ ਜਿਹੜਾ ਉਹ 'ਚ ਚੱਲ ਹੈ, ਮਤਲਬ ਅੰਗਰੇਜ਼ੀ ਦਾ ਅਲਫਾਬੈਟ ਹੈ ਨਾ, ਅਸੀਂ ਉਹਦੀ ਵੈਲਿਊ ਕੱਢਣੀ ਹੁੰਦੀ ਹੈ। ਤਾਂ ਇੱਥੇ ਅਸੀਂ n ਦੀ ਵੈਲਿਊ ਕੱਢਣੀ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਵੀ ਸਾਡੇ ਕੋਲੇ ਖੱਬੇ ਪਾਸੇ ਦੇ ਵਿੱਚ ਪਰਿਮੇय ਸੰਖਿਆਵਾਂ ਹੈ, ਬਟੇ ਵਾਲੀ ਸੰਖਿਆ, ਔਰ ਸਭ ਦੇ ਹਰ ਜਿਹੜੇ ਆ ਉਹ ਅਲੱਗ-ਅਲੱਗ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਕੀ ਕਰਾਂਗੇ? ਅਸੀਂ ਖੱਬੇ ਪਾਸੇ ਦੇ ਵਿੱਚ ਜਿਹੜੇ ਹਰ ਹੈ ਇਹਨਾਂ ਦਾ ਐਲਸੀਐਮ ਲਵਾਂਗੇ ਤੇ ਇਹਨੂੰ ਸੋਲਵ ਕਰਾਂਗੇ, ਜਿੱਦਾਂ ਅਸੀਂ ਪਰਿਮੇय ਸੰਖਿਆਵਾਂ ਨੂੰ ਸੋਲਵ ਕਰਦੇ ਹਾਂ। ਠੀਕ ਹੈ, ਤਾਂ ਮੈਂ ਕੀ ਕੀਤਾ, 2, 4 ਤੇ 6 ਇਹਦਾ ਮੈਂ ਲਘੁੱਤਮ ਲੈਣ ਲੱਗੀ ਹਾਂ। ਅਸੀਂ ਲਘੁੱਤਮ ਲੈ ਕੇ ਹੱਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ 2 ਤੇ ਭਾਗ ਕੀਤੀ, ਉਸ ਤੋਂ ਬਾਅਦ ਫਿਰ 2 ਤੇ ਭਾਗ ਕਰਾਂਗੇ, ਫਿਰ ਅਸੀਂ 2 ਤੋਂ ਬਾਅਦ ਜਿਹੜੀ 3 ਅਭਾਜ ਸੰਖਿਆ ਉਹਦੇ ਤੇ ਭਾਗ ਕਰਾਂਗੇ, ਜਿੰਨੀ ਦੇਰ ਸਾਡੇ ਕੋਲ ਨੀਚੇ 1 ਨਹੀਂ ਆ ਜਾਂਦਾ। ਤਾਂ ਹੁਣ ਸਾਡੇ ਕੋਲੇ ਜਿਹੜਾ ਐਲਸੀਐਮ ਹੈਗਾ ਉਹ ਕੀ ਆ ਗਿਆ? 12। ਠੀਕ ਹੈ ਜੀ, 12 ਐਲਸੀਐਮ ਆ ਗਿਆ। ਇੱਧਰ ਅਸੀਂ 21 ਐਜ਼ it is ਹੀ ਲਿਖ ਲੈਂਦੇ ਹਾਂ ਇੱਕ ਵਾਰ। ਹੁਣ ਦੇਖੋ, ਪਰਿਮੇय ਸੰਖਿਆਵਾਂ ਨੂੰ ਜਿਹੜੀ ਇਸ ਤਰ੍ਹਾਂ ਦੀ ਟਾਈਪ ਦੇ ਸਵਾਲ ਹੁੰਦੇ ਨੇ ਨਾ, ਤਿੰਨ ਤਰੀਕੇ, ਦੋ ਤਿੰਨ ਤਰੀਕੇ ਹੁੰਦੇ ਆ। ਠੀਕ ਹੈ, ਸਭ ਤੋਂ ਪਹਿਲਾਂ ਤਾਂ ਦੇਖੋ, ਹੁਣ ਜੇ ਸਾਡੇ ਕੋਲੇ ਐਲਸੀਐਮ ਲਘੁੱਤਮ 12 ਆ ਗਿਆ ਨਾ, ਤਾਂ ਅਸੀਂ ਇਹਨਾਂ ਤਿੰਨ ਪਰਿਮੇय ਸੰਖਿਆਵਾਂ ਜਿਹੜੀਆਂ ਖੱਬੇ ਪਾਸੇ, ਇਹਨਾਂ ਦੇ ਹਰ ਅਸੀਂ 12 ਬਣਾਉਣੇ ਆ। ਤਾਂ ਅਸੀਂ ਕੀ ਕਰ ਸਕਦੇ ਹਾਂ? ਪਹਿਲੀ ਅਪਰੋਚ ਸਾਡੇ ਕੋਲ ਇਹ ਹੈ ਵੀ ਅਸੀਂ ਪਹਿਲੀ ਸੰਖਿਆ ਤਾਂ ਸਾਡੇ ਕੋਲ 2 ਹੈਗਾ, ਜੇ 12 ਬਣਾਉਣਾ ਤਾਂ ਅਸੀਂ ਅੰਸ਼ ਤੇ ਹਰ ਨੂੰ 6 ਨਾਲ ਗੁਣਾ ਕਰ ਦਈਏ ਤਾਂ ਸਾਡੇ ਕੋਲੇ 6n ਬਟਾ 12 ਆ ਜਾਏਗਾ। ਠੀਕ ਹੈ ਜੀ, ਤਾਂ ਅਸੀਂ ਉੱਤੇ 6n ਲਿਖ ਦਾਂਗੇ। ਦੂਸਰਾ ਤਰੀਕਾ ਜਿਹੜਾ ਆਮ ਕਾਮਨਲੀ ਸਾਰੇ ਹੀ ਦੱਸਦੇ ਆ ਕਿ ਤੁਸੀਂ ਕੀ ਕਰੋ, ਪਹਿਲਾਂ ਹਰ ਨੂੰ ਲਘੁੱਤਮ ਨਾਲ ਭਾਗ ਕਰ ਲਓ, 12 ਨੂੰ 2 ਨਾਲ ਭਾਗ ਕਰ ਲਓ, 6 ਆ ਗਿਆ, ਤੇ 6 ਨੂੰ ਅੰਸ਼ ਨਾਲ ਗੁਣਾ ਕਰ ਦਿਓ, ਉਹ ਵੀ ਠੀਕ ਹੈ। ਠੀਕ ਹੈ, 6n ਹੀ ਫੇਰ ਆਏਗਾ। ਤੀਸਰਾ ਇੱਕ ਹੋਰ ਵੀ ਹੁੰਦਾ, ਠੀਕ ਹੈ, ਉਹਦੇ 'ਚ ਇਹ ਹੁੰਦਾ ਵੀ ਜੇ ਸਾਨੂੰ ਹੁਣ ਗੁਣਾ ਕਰਨੀ ਆ ਗਈ, ਅਸੀਂ ਪਰਿਮੇय ਸੰਖਿਆਵਾਂ ਦਾ ਜੋੜ ਤੇ ਘਟਾਓ ਆਲਰੇਡੀ ਸਿੱਖ ਲਿਆ, ਪਰਿਮੇय ਸੰਖਿਆਵਾਂ ਦੀ ਸਾਨੂੰ ਗੁਣਾ ਕਰਨੀ ਆ ਗਈ, ਤਾਂ ਅਸੀਂ ਡਾਇਰੈਕਟ n/2 ਨੂੰ ਐਲਸੀਐਮ ਨਾਲ ਮਲਟੀਪਲਾਈ ਵੀ ਕਰ ਸਕਦੇ ਹਾਂ। ਠੀਕ ਹੈ ਜੀ, ਤਾਂ ਫਿਰ ਵੀ ਦੇਖੋ ਇਹ ਕੱਟ ਕੇ 6 ਗੁਣਾ n 6n, ਫਿਰ ਵੀ ਆਨਸਰ ਸੇਮ ਆਏਗਾ ਵੀ ਅਸੀਂ ਇੱਥੇ 6n ਭਰਨਾ ਹੋਏਗਾ। ਤਾਂ ਤੁਹਾਨੂੰ ਮੈਂ ਤਿੰਨ ਅਪਰੋਚ ਦੱਸਦੀ ਹਾਂ। ਇੱਕ 'ਚ ਤੁਸੀਂ ਹਰ ਬਰਾਬਰ ਕਰੋਗੇ, ਫਿਰ ਵੀ ਕੀ ਹੈ ਵੀ ਅੰਸ਼ ਤੇ ਹਰ ਨੂੰ 6 ਨਾਲ ਗੁਣਾ ਕੀਤੀ ਤਾਂ ਉੱਪਰ 6n ਆ ਗਿਆ, ਇੱਥੇ 6n ਲਿਖ ਲਓ। ਜਾਂ ਕੀ ਕਰੋ, ਹਰ ਨੂੰ ਪਹਿਲਾਂ ਲਘੁੱਤਮ ਨਾਲ ਗੁਣਾ ਕਰੋ, ਜਵਾਬ ਨੂੰ ਅੰਸ਼ ਨਾਲ ਗੁਣਾ ਕਰੋ, ਸੌਰੀ, ਹਰ ਨੂੰ ਲਘੁੱਤਮ ਨਾਲ ਭਾਗ ਕਰਕੇ ਜਵਾਬ ਨੂੰ ਅੰਸ਼ ਨਾਲ ਗੁਣਾ ਕਰ ਲਓ। ਔਰ ਥਰਡ ਕੀ ਹੈਗਾ? ਤੁਸੀਂ ਸਾਰੀ ਪਰਿਮੇय ਸੰਖਿਆ ਚੱਕ ਕੇ ਉਹਨੂੰ ਲਘੁੱਤਮ ਨਾਲ ਗੁਣਾ ਕਰ ਲਓ, ਕਿਉਂਕਿ ਹੁਣ ਅਸੀਂ ਇਹ ਸਿੱਖ ਚੁੱਕੇ ਹਾਂ ਕਿ ਪਰਿਮੇय ਸੰਖਿਆਵਾਂ ਨੂੰ ਗੁਣਾ ਕਿਵੇਂ ਕਰੀਦੀ ਹੈ, ਤਾਂ ਫਿਰ ਵੀ 6n ਆਏਗਾ। ਸੇਮ ਵੇ ਅਸੀਂ ਮਾਈਨਸ ਦਾ ਨਿਸ਼ਾਨ ਲਾ ਲਿਆ। ਹੁਣ ਅਸੀਂ ਕੀ ਕਰਾਂਗੇ? ਅਗਲੀ ਪਰਿਮੇय ਸੰਖਿਆ 3n ਬਟਾ 4 ਲਈ ਔਰ ਉਹਨੂੰ ਅਸੀਂ ਫਿਰ ਲਘੁੱਤਮ ਨਾਲ ਗੁਣਾ ਕੀਤਾ ਤਾਂ ਸਾਡੇ ਕੋਲ 3 ਆ ਗਿਆ। ਹੁਣ ਨੀਚੇ ਤਾਂ ਸਾਡੇ ਕੋਲ 1 ਹੀ ਆ ਗਿਆ, ਤਾਂ 3 ਤੀਏ 9 n plus ਹੁਣ ਅਸੀਂ 5n ਬਟਾ 6 ਨੂੰ ਵੀ ਫਿਰ ਲਘੁੱਤਮ ਨਾਲ ਗੁਣਾ ਕਰਦੇ ਹਾਂ। ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ ਵੀ 6 ਹੈਗਾ, ਜੇ ਅਸੀਂ 12 ਬਣਾਉਣਾ ਤਾਂ 2 ਬਟਾ 2 ਨਾਲ ਗੁਣਾ ਕਰ ਦਿਓ, ਤਾਂ ਫਿਰ ਵੀ ਸਾਡੇ ਕੋਲ ਕੀ ਆਏਗਾ? 5 ਦੂਣੀ 10 n ਹੀ ਆਏਗਾ। ਇਹ ਸੋਲਵ ਕਰ ਲਿਆ ਅਸੀਂ। ਹੁਣ ਦੇਖੋ, ਪਹਿਲਾਂ ਅਸੀਂ 6 ਤੇ 10 ਦੋਨੋਂ ਪਲੱਸ ਵਾਲੀਆਂ ਸੰਖਿਆਵਾਂ ਨੂੰ ਜੋੜ ਦਿੰਨੇ ਆ, ਤਾਂ 10 ਤੇ 6 16n ਘਟਾਓ 9n ਬਟਾ 12 ਗੁਣਾ 21। ਹਾਂਜੀ, ਹੁਣ ਅਸੀਂ 12 ਇੱਧਰ ਭਾਗ ਹੈ, ਇੱਧਰ ਅਸੀਂ ਇਹਨੂੰ ਲੈ ਜਾਂਗੇ, ਇੱਧਰ ਜਾ ਕੇ ਕੀ ਹੋ ਜਾਏਗਾ? ਗੁਣਾ ਹੋ ਜਾਏਗਾ। ਠੀਕ ਹੈ ਜੀ। ਤਾਂ 16n ਦੇ ਵਿੱਚੋਂ 9n ਘਟਾਏ ਤਾਂ 7n ਤੇ 21 ਗੁਣਾ 12। ਅਸੀਂ ਪਹਿਲਾਂ ਨਹੀਂ ਇਹਨੂੰ 2 ਨੂੰ ਇੱਧਰ ਗੁਣਾ ਨਹੀਂ ਕਰ ਸਕਦੇ ਜਾਂ 4 ਨੂੰ ਜਾਂ 6 ਨੂੰ ਅਸੀਂ ਗੁਣਾ ਨਹੀਂ ਕਰ ਸਕਦੇ, ਕਿਉਂਕਿ ਸਾਡੇ ਕੋਲ ਇੱਕ ਹਰ ਹੀ ਹੋਣਾ ਚਾਹੀਦਾ ਸਾਰਿਆਂ ਦਾ ਕਾਮਨ ਹਰ। ਹੁਣ ਜੋ ਸਾਡੇ ਕੋਲ ਸਾਰਿਆਂ ਦਾ ਇੱਕੋ ਹਰ 12 ਹੋ ਗਿਆ, ਹੁਣ 12 ਨੂੰ ਅਸੀਂ ਰਾਈਟ ਸਾਈਡ ਤੇ ਲਿਜਾ ਕੇ ਗੁਣਾ ਕਰ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਹੁਣ n ਦਾ ਮੁੱਲ ਕੱਢਣਾ ਹੈ, ਤਾਂ 21 ਗੁਣਾ 12 ਪਹਿਲਾਂ ਹੀ ਸੀ, ਤਾਂ ਆ 7n ਦੇ ਨਾਲ ਗੁਣਾ ਹੈ, ਤਾਂ ਇੱਧਰ ਜਾ ਕੇ ਕੀ ਹੋ ਜਾਏਗਾ? ਭਾਗ ਹੋ ਗਿਆ। ਇਹਨੂੰ 7 ਦੇ ਪਹਾੜੇ ਤੇ ਕੱਟ ਦਿਓ, 7 ਏਕਮ 7, 7 ਤੀਆ 21, ਤਾਂ ਮੇਰੇ ਕੋਲੇ n ਦਾ ਮੁੱਲ ਕਿੰਨਾ ਆ ਗਿਆ? 12 ਗੁਣਾ 3, 36। ਇਹ ਸਾਡੇ ਕੋਲੇ ਆਨਸਰ ਆ ਗਿਆ। Thank you.